ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ, ਤੁਹਾਨੂੰ ਅੱਜ ਦੇ ਸਮਿਆਂ ਦੇ ਬਾਰੇ ਤੁਹਾਨੂੰ ਗੱਲਾਂ ਸੁਣਾਉਣੇ ਆ, ਗੌਰ ਦੇ ਨਾਲ ਸੁਣਿਓ ਮੇਰੇ ਵੀਰ। ਅੱਜ ਜੋ ਹਾਲਾਤ ਆਪਣੇ ਪੰਜਾਬ ਦੇ ਕਿਹੋ ਜਿਹੇ ਚੱਲ ਰਹੇ ਆ, ਪੰਜਾਬ ਨੂੰ ਖਤਮ ਕਰਨ ਵਾਸਤੇ, ਪੰਜਾਬ ਦੇ ਸੱਭਿਆਚਾਰ ਨੂੰ ਖਤਮ ਕਰਨ ਵਾਸਤੇ, ਪੰਜਾਬ ਦੀਆਂ ਜ਼ਮੀਨਾਂ ਖਤਮ ਕਰਨ ਵਾਸਤੇ, ਪੰਜਾਬ ਦੇ ਲੋਕਾਂ ਨੂੰ ਖਤਮ ਕਰਨ ਵਾਸਤੇ ਚੱਲ ਰਹੀਆਂ ਚਾਲਾਂ। ਇਹ ਸਮਝ ਨਹੀਂ ਰਹੇ ਵੀ ਕਿਹੜੀਆਂ ਸ਼ਕਤੀਆਂ ਇੱਥੇ ਕੰਮ ਕਰ ਰਹੀਆਂ। ਜਿਵੇਂ ਹੁਣ ਤੁਸੀਂ ਕਬੱਡੀ ਦਾ ਹੀ ਲਾ ਲਓ, ਕਿੰਨੇ ਮੁੰਡਿਆਂ ਦੇ ਗੋਲੀਆਂ ਵੱਜ ਚੁੱਕੀਆਂ, ਟੂਰਨਾਮੈਂਟ ਕੱਪ ਹੋ ਰਹੇ ਆ, ਕੱਪਾਂ ਦੇ ਵਿੱਚ ਆ ਕੇ ਦਖਲ ਅੰਦਾਜ਼ੀ ਗੈਂਗਸਟਰਾਂ ਦੀ, ਇੱਥੇ ਤੂੰ ਖੇਡਣਾ ਨਹੀਂ, ਜੇ ਖੇਡਣਾ ਤੂੰ ਹਾਰਨਾ, ਤੂੰ ਰੇਡਾਂ ਪਾਉਣੀਆਂ, 10 ਰੇਡਾਂ ਪਾਈਆਂ ਤੂੰ 5 ਨਿਕਲਣਾ, 5 ਰਹਿਣਾ, ਜਾਂ ਤੂੰ ਅੱਜ ਖੇਡਣਾ ਨਹੀਂ, ਖੇਡਦੇ ਖੇਡਦਿਆਂ ਨੂੰ ਵੀ ਟੀਮ ਦੇ ਵਿੱਚੋਂ ਹਟਾ ਲੈਣਾ। ਇਹ ਅੱਜ ਮਾਹੌਲ ਚੱਲ ਰਿਹਾ। ਹੁਣ ਇਹ ਮਾਹੌਲ ਚੱਲਣ ਦਾ ਕਾਰਨ ਕੀ ਆ ਸਾਧ ਸੰਗਤ? ਇਹਨਾਂ ਆਪਣੇ ਸੱਭਿਆਚਾਰ ਨੂੰ ਖਤਮ ਕਰਨਾ। ਆਪਣੇ ਜਿਹੜੇ ਘੋਲ ਸੀ ਨਾ ਪਹਿਲਾਂ, ਘੋਲ ਜਿਹੜੇ ਬਜ਼ੁਰਗ ਕਰਾਉਂਦੇ ਹੁੰਦੇ ਸੀ ਪਹਿਲਾਂ ਪਿੰਡਾਂ ਦੇ ਵਿੱਚ ਬਾਈ, ਘੋਲ ਹੁੰਦੇ ਹੁੰਦੇ ਸੀ, ਢੋਲ ਵੱਜਣੇ ਕਈ ਕਈ ਦਿਨ ਪਿੰਡ ਦੇ ਵਿੱਚ। ਉਹ ਜਿਹੜਾ ਆਪਣਾ ਚੌਂਕੀਦਾਰ ਹੁੰਦਾ ਸੀ, ਉਹ ਅਨਾਊਂਸਮੈਂਟ ਕਰਦਾ ਫਿਰਦਾ ਹੁੰਦਾ ਸੀ ਬਈ ਘੋਲ ਹੋਣੇ ਆ, ਬਈ ਘੋਲ ਹੋਣੇ ਆ ਸਾਰੇ। ਉਦੋਂ ਜਿੰਨੇ ਆਪਣੇ ਬਜ਼ੁਰਗ ਵੀਰ ਸਮਝਦਾਰ ਸੀ, ਉਹ ਸਾਰੇ ਜਾ ਕੇ ਦਾਇਰਾ ਬਣਾ ਕੇ ਦਾਲੇ ਅਤੇ ਵਿਚਾਲੇ ਜਿਹੜਾ ਥਾਂ ਪੱਟਿਆ ਹੁੰਦਾ ਸੀ, ਉਹਨੂੰ ਦੇਖਣ ਦੇ ਮਾਰੇ ਬੈਠਦੇ ਹੁੰਦੇ ਸੀ। ਕੋਈ ਬਜ਼ੁਰਗ ਜੇ ਇੱਕ ਬਜ਼ੁਰਗ ਮੂਹਰੇ ਲੱਗ ਗਿਆ, ਦੂਜੇ ਬਜ਼ੁਰਗ ਉਹਦੇ ਮਗਰ ਬੋਲਦੇ ਨਹੀਂ ਸੀ। ਹੁਣ ਤਾਂ ਯਾਰ ਟੂਰਨਾਮੈਂਟ ਦੇ ਵਿੱਚ ਦੇਖ ਲਓ ਜਾ ਕੇ, ਜਦੋਂ ਦਾਲੇ ਦਾਲੇ ਨਾਲੇ ਆਪਣੇ ਜਾਲ ਲਾਏ ਹੋਏ ਆ, ਜਾਲ ਲੱਗਿਆਂ ਤੋਂ ਵੀ ਵਿੱਚ ਕਿੰਨੇ ਬੰਦੇ ਵੜੇ ਫਿਰਦੇ ਹੁੰਦੇ ਆ। ਜਿਹੜੇ ਕਬੱਡੀ ਖਿਡਾਰੀ ਆ, ਉਹਨਾਂ ਦੇ ਨਾਲ ਪੁਲਿਸ ਵਾਲੇ ਲੱਗੇ ਹੁੰਦੇ ਆ, ਜਿਹੜੇ ਆਪਣੇ ਫਿਰ ਬਾਊਂਸਰ ਲੱਗੇ ਹੁੰਦੇ ਆ। ਯਾਰ ਕਬੱਡੀ ਖਿਡਾਰੀ ਨੂੰ, ਭਲਵਾਨ ਨੂੰ ਵੀ ਬਾਊਂਸਰਾਂ ਦੀ ਲੋੜ ਪੈ ਗਈ, ਪੁਲਿਸ ਦੀ ਵੀ ਲੋੜ ਪੈ ਗਈ ਵੀ ਸਾਡੇ ਨਾਲ ਰਹੋ। ਕਿੱਧਰ ਨੂੰ ਜਾ ਰਹੀਆਂ ਯਾਰ ਇਹ ਗੱਲਾਂ? ਜਿੰਨਾ ਪੈਸਾ ਵੱਧ ਗਿਆ ਨਾ ਮੇਰੇ ਵੀਰ, ਇਹ ਦੇਖ ਲਓ, ਜਿੰਨਾ ਪੈਸਾ ਕਬੱਡੀ 'ਚ ਵੱਧ ਗਿਆ, ਇਹ ਕਬੱਡੀ ਨੂੰ ਬਰਬਾਦ ਕਰਨ ਵਾਸਤੇ ਲੱਗਿਆ। ਉਹੀ 10-12 ਖਿਡਾਰੀ ਹੈ, ਉਹੀ ਕੱਪ ਖੇਡੀ ਜਾਂਦੇ ਆ, ਉਹਨਾਂ ਨੂੰ ਟਰੈਕਟਰ, ਗੱਡੀਆਂ, ਕੰਬਾਈਨਾਂ, ਮੋਟਰਸਾਈਕਲ, ਵੱਡੇ ਮੋਟਰਸਾਈਕਲ, ਇਹੋ ਜਿਹੀਆਂ ਚੀਜ਼ਾਂ ਮਿਲ ਰਹੀਆਂ ਉਹਨਾਂ 10-12 ਨੂੰ ਹੀ। ਉਹੀ ਸਟਾਪਰ ਨਿਕਲੇ ਆਉਂਦੇ। ਸਟਾਪਰਾਂ ਨੂੰ ਜੇ ਕੀ ਗੱਡੀਆਂ ਕਹਿ ਯਾਰ, ਛੋਟੇ ਖਿਡਾਰੀ ਕਿਵੇਂ ਪੈਦਾ ਹੋਣਗੇ? ਇਹ ਵੀ ਜਿਹੜਾ ਬਾਹਲਾ ਪੈਸਾ ਵੀ ਲਾ ਤਾ ਨਾ, ਇਹ ਵੀ ਕਬੱਡੀ ਨੂੰ ਬਰਬਾਦ ਕਰਨ ਵਾਸਤੇ ਆ।
ਯਾਰ ਪਹਿਲਾਂ ਜਦੋਂ ਅਸੀਂ ਖੇਡਦੇ ਹੁੰਦੇ ਸੀ, ਉਦੋਂ ਯਾਰ ਪਿੰਡ ਵਾਰ ਟੀਮ ਖੇਡਦੀ ਹੁੰਦੀ ਸੀ, ਪਿੰਡ ਵਾਰ। ਜੇ ਕਿਸੇ ਨੇ ਮੁੰਡਾ ਪਿੰਡੋਂ ਬਾਹਰਲਾ ਪਾ ਵੀ ਲਿਆ ਨਾ, ਤੇ ਕਿੰਨੀ ਚੈਕਿੰਗ ਹੁੰਦੀ ਹੁੰਦੀ ਸੀ। ਨਾਲ ਗਵਾਹ ਖੜ੍ਹੇ ਹੋ ਜਾਣ ਵੀ ਇਹ ਨਹੀਂ ਸਾਡੇ ਪਿੰਡ ਦਾ, ਇਹ ਤਾਂ ਜਾਣ ਕੇ ਇਹਨਾਂ ਨੇ ਪਾਇਆ, ਉਹ ਕਰੇ, ਇਹ ਸਾਰੇ ਬੰਦੇ ਨਾ ਖੜ੍ਹੇ ਹੋ ਜਾਂਦੇ ਹੁੰਦੇ ਸੀ। ਟੀਮ 'ਚ ਆਪਾਂ ਖਿਲਾ ਨਹੀਂ ਸੀ ਸਕਦੇ ਕੋਈ ਬੰਦਾ। ਫਿਰ ਆਪਣੇ ਕਬੱਡੀ ਜਿਹੜੀ ਕਲੱਬ ਹੁੰਦੀ ਸੀ, ਵੱਡੀ ਕਬੱਡੀ, ਉਹ ਆਪਣੇ ਪਿੰਡਾਂ ਵਾਰ ਹੁੰਦੇ ਹੁੰਦੇ ਸੀ। ਆਪਣੇ ਨੇੜੇ ਢੁੱਡੀ ਕਾ ਮੇਲਾ ਸੀ, ਢੁੱਡੀ ਕਾ। ਹੁਣ ਤੁਸੀਂ ਉੱਥੇ ਲਾ ਲਓ ਹਿਸਾਬ, ਅਸੀਂ ਉੱਥੇ 62 ਕਿੱਲੋ ਵੀ ਖੇਡਦੇ ਰਹੇ ਹਾਂ। 62 ਕਿੱਲੋ 'ਤੇ ਵੱਡੀ ਓਪਨ ਅਤੇ ਸ਼ੋਅ ਮੈਚ। ਬਾਹਰਲੀਆਂ ਟੀਮਾਂ ਮੋਹਲੇ ਹੋਣੀ, ਬਿੰਦੀ ਹੋਣੀ, ਫਿਰ ਆਪਣੇ ਆਹ ਘੁੱਦੇ ਹੋਣੀ, ਪੀਤਾ ਰਾਏ ਕੋਟੀਆ, ਸੀਰਾ, ਅਤੇ ਫਿਰ ਆਪਣੇ ਕਿੰਨੇ ਖਿਡਾਰੀ ਹੋਰ ਵੀ ਲਾ ਲਓ ਜਿਹੜੇ ਜਿਨ੍ਹਾਂ ਦੇ ਹੁਣ ਦੇਵੀ ਦਿਆਲ, ਅਸੀਂ ਆਪਦੇ ਅੱਖੀਂ ਖੇਡਦਾ ਦੇਖਿਆ। ਇਹ ਟੀਮਾਂ ਪਿੰਡ ਬਾਹਰ ਆਉਂਦੀਆਂ ਹੁੰਦੀਆਂ ਸੀ ਢੁੱਡੀ ਕੇ ਮੇਲੇ 'ਤੇ 26 ਜਨਵਰੀ ਨੂੰ। 2 ਦਿਨ ਦੇਖਦੇ ਹੁੰਦੇ ਸੀ, 27 ਅਤੇ 28। ਅਤੇ ਢੁੱਡੀ ਵਾਲਾ ਕਮਲ ਇਹੀ ਮੂਹਰੇ ਲੱਗ ਕੇ ਅਤੇ ਉੱਥੋਂ ਵਾਲਾ ਸਰਬਣ ਸਿੰਘ ਪ੍ਰਿੰਸੀਪਲ ਇਹੀ ਮੂਹਰੇ ਲੱਗ ਕੇ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ। ਪਿੰਡ ਦੇ ਵਿੱਚੋਂ ਪੈਸੇ ਇਕੱਠੇ ਕਰਨੇ, ਮੰਤਰੀ ਨੇ ਵੀ ਆਉਣਾ ਅਤੇ ਇੱਥੇ ਆਉਣਾ ਅਤੇ ਇਨਾਮ ਵੰਡ ਕੇ ਜਾਣੇ। ਪਿੰਡ ਵਾਰ ਟੀਮਾਂ ਹੁੰਦੀਆਂ। ਪਿੰਡ ਵਾਰ ਜਦੋਂ ਖੇਡਦੇ ਸੀ ਨਾ, ਤਾਂ ਉਹਦੇ ਵਿੱਚੋਂ ਮੁੰਡੇ ਪੈਦਾ ਹੁੰਦੇ ਸੀ, ਖਿਡਾਰੀ ਪੈਦਾ ਹੁੰਦੇ ਸੀ। ਹੁਣ ਛੋਟੇ ਛੋਟੇ ਜਿਹੜੇ ਖਿਡਾਰੀ ਆ ਯਾਰ, ਜਿਹਨੂੰ 5-5, 7-7 ਸਾਲ ਹੋ ਗਏ ਖੇਡ, ਉਹਨਾਂ ਦਾ ਤਾਂ ਬਣਦਾ ਹੀ ਕੁਛ ਨਹੀਂ। ਉਹ ਤਾਂ ਆਉਂਦੇ ਆ ਵਿਚਾਰੇ, ਢੂਈ ਰੜਾ ਕੇ ਹਾਰ ਜਾਂਦੇ ਆ, ਮੁੜ ਜਾਂਦੇ ਆ, ਕਿਉਂਕਿ ਇਹਨਾਂ ਦੇ ਚਾਰ ਚਾਰ ਪੰਜ ਪੰਜ ਬਾਹਰੋਂ ਪਾਏ ਹੁੰਦੇ ਆ, ਟੀਮ ਬਣਾਈ ਹੁੰਦੀ ਆ ਜਾਂ ਕਾਪੀ ਖੇਡੀ ਜਾਂਦੇ ਆ, ਦੂਜਿਆਂ ਨੂੰ ਤਾਂ ਟਾਈਮ ਹੀ ਨਹੀਂ ਮਿਲਦਾ। ਦੱਸ ਦਿਓ ਕਿੱਥੇ ਪਿੰਡ ਵਾਰ ਟੂਰਨਾਮੈਂਟ ਹੋਇਆ? ਹੋਇਆ ਕਿਤੇ 57 ਕਿੱਲੋ, 62 ਕਿੱਲੋ ਓਪਨ ਪਿੰਡ ਵਾਰ? ਕੱਪ ਕੱਪ ਉਹੀ ਖਿਡਾਰੀ ਆ 20-25 ਹਜ਼ਾਰ, ਅੱਧੇ ਉੱਧਰ ਹੋ ਜਾਂਦੇ, ਅੱਧੇ ਉੱਧਰ ਹੁੰਦੇ, ਉਹ ਖੇਡੀ ਜਾਂਦੇ, ਤੁਹਾਨੂੰ ਦਿਖਾਈ ਜਾਂਦੇ ਆ। ਇਸ ਕਰਕੇ ਬਾਈ ਇਹ ਹੋਇਆ ਸਾਰਾ ਕਾਰਨਾਮਾ। ਸਮਝ ਲਓ ਅੱਗੇ ਪਿੰਡਾਂ ਦੀਆਂ ਟੀਮਾਂ 30-30 ਟੀਮਾਂ, 35-35, 40-40 ਟੀਮਾਂ, ਪਿੰਡ ਦਾਲੇ ਦਾਲੇ ਦੇ ਸਾਰੇ ਆ ਜਾਂਦੇ ਹੁੰਦੇ ਸੀ। 3 ਦਿਨ ਦੀ ਬਜਾਏ 4 ਦਿਨ ਟੂਰਨਾਮੈਂਟ ਚੱਲ ਜਾਂਦਾ ਹੁੰਦਾ ਸੀ। ਡੇਢ ਕੀ ਖੇਡਦੇ ਰਹੇ, ਚੜਿੱਕ ਖੇਡੇ ਆ, ਧੂੜਕੋਟ ਖੇਡੇ ਆ, ਆਹ ਦਾਲੇ ਦਾਲੇ ਕੌਂਕੀ ਖੇਡੇ ਆ, ਢੁੱਡੀ ਕੇ ਖੇਡੇ ਆ, ਯਾਰ ਚੂੜ ਚੱਕ ਖੇਡੇ ਆ, ਸਾਰੇ ਦਾਲੇ ਦਾਲੇ ਪਟੜੀ ਫਿਰ ਖੇਡੇ ਆ ਅਸੀਂ। ਜਾਂਦੇ ਹੁੰਦੇ ਸੀ। 40-40, 50-50 ਟੀਮਾਂ ਹੋ ਜਾਂਦੀਆਂ ਸੀ। 3 ਦਿਨ 4 ਦਿਨ ਮੇਲਾ ਚੱਲਦਾ ਹੁੰਦਾ ਸੀ ਪੂਰਾ ਅਤੇ ਲੋਕਾਂ ਨੇ ਐਂ ਦੇਖਣਾ ਟਿਕਾ ਟਿਕਾ ਕੇ। ਮੂੰਗਫਲੀ ਦੀਆਂ ਦੁਕਾਨਾਂ, ਚਾਹ ਦੀਆਂ ਦੁਕਾਨਾਂ, ਉਹ ਵਿਚਾਰੇ ਆਪਦਾ ਮਾਹੌਲ ਬਣਾ ਲੈਂਦੇ ਸੀ ਵਿਚਾਰੇ। ਅਤੇ ਮੂੰਗਫਲੀ ਲੈ ਲੈਣੀ 10 ਰੁਪਈਆਂ ਦੀ, ਬੈਠੇ ਨੇ ਖਾਈ ਜਾਣੀ, ਨਾ ਮੈਚ ਦੇਖੀ ਜਾਣੀ।
ਕੇਰਾਂ ਉੱਠ ਕੇ ਵਿਚਾਲਿਓਂ ਜਾ ਕੇ ਚਾਹ ਪੀ ਆਉਣੀ, ਚਾਹ ਪੀ ਕੇ ਆ ਕੇ ਫੇਰ ਬੈਠ ਜਾਣਾ, ਫਿਰ ਦਿਨ ਛਿਪੇ ਮੁੜਦੇ ਹੁੰਦੇ ਸੀ ਇਨਾਮ ਵੰਡਾਇਆਂ ਤੋਂ ਬਾਅਦ। ਇਹ ਸੀ ਮਾਹੌਲ ਪੰਜਾਬ ਦੇ। ਅੱਜ ਕੀ ਮਾਹੌਲ ਆ ਯਾਰ? ਜਾਲ ਲੱਗੇ ਆ, ਉਹਦੇ ਵਿੱਚ ਖੇਡੀ ਜਾਂਦੇ ਆ, ਉਹੀ ਰੇਡਾਂ ਪਾਈਆਂ। ਉਹਨਾਂ ਨੂੰ ਟਰੈਕਟਰ ਦੇ ਦਿਓ, ਉਹਨਾਂ ਨੂੰ ਰੇਡਰਾਂ ਦਾ ਦੇ ਦਿਓ, ਉਹਨਾਂ ਨੂੰ ਸਟੋਪਰਾਂ ਦਾ ਦੇ ਦਿਓ। ਜਿਹੜੇ ਨਵੇਂ ਮੁੰਡੇ ਉੱਠਦੇ ਯਾਰ, ਹੋਰ ਹੋਰ ਹੌਸਲੇ ਉਹਨਾਂ ਨੂੰ ਖੁਰਾਕ ਮਿਲੇ। ਜਦੋਂ ਪਿੰਡ ਵਾਰ ਟੀਮ ਹੋਊਗੀ ਨਾ, ਉਹਦੇ ਵਿੱਚ ਜਦੋਂ ਉਹ ਮੁੰਡੇ ਖੇਡਣਗੇ, ਉਹਨਾਂ ਨੂੰ ਪੈਸੇ ਮਿਲਣਗੇ, ਚੰਗੇ ਸਟਾਪਰ ਨੂੰ, ਚੰਗੇ ਰੇਡਰ ਨੂੰ, ਅਤੇ ਉਹ ਹੋਰ ਖੁਰਾਕ ਖਾ ਕੇ ਹੋਰ ਵਧਣਗੇ। ਜਿਹੜਾ ਹੁਣ ਨਾ ਇਹ ਕਦੇ ਵਾਸਤੇ ਦੇਖ ਲਓ, ਕਬੱਡੀ ਖਿਡਾਰੀ ਗਰੀਬੀ ਤੋਂ ਉੱਠਦਾ ਹੁੰਦਾ। ਤਕੜਾ ਮੁੰਡਾ, ਕਿਸੇ ਤਕੜੇ ਘਰ ਦਾ ਮੁੰਡਾ ਕਿਸੇ ਦਾ ਕਬੱਡੀ ਕੋਈ ਬਿਰਲਾ ਘਰ ਹੀ ਖੇਡੂਗਾ, ਅਤੇ ਨਹੀਂ ਗਰੀਬ ਘਰਾਂ ਦੇ ਵਿੱਚੋਂ ਪੈਦਾ ਹੁੰਦੇ ਆ ਖਿਡਾਰੀ। ਉਹਨਾਂ ਨੂੰ ਖੁਰਾਕ ਖਾਣ ਨੂੰ ਪੈਸਾ ਚਾਹੀਦਾ। ਜਦੋਂ ਉਹ ਵਿਹਲੇ ਆ ਕੇ ਕਬੱਡੀ ਖੇਡਣਗੇ, ਪ੍ਰੈਕਟਿਸ ਕਰਨਗੇ, ਉਹਨਾਂ ਨੂੰ ਵਿਹਲੇ ਵੀ ਰਹਿਣਾ ਪਊਗਾ। ਫਿਰ ਉਹਨਾਂ ਵਾਸਤੇ ਥੋੜ੍ਹਾ ਬਹੁਤੇ ਪੈਸੇ ਦੀ ਜ਼ਰੂਰਤ ਆ। ਜੇ ਘਰਦਿਆਂ ਦਾ ਹੀ ਖਾਈ ਗਏ, ਕੰਮ ਵੀ ਨਹੀਂ ਘਰਦਿਓਂ ਕਰਿਆ ਅਤੇ ਘਰਦਿਆਂ ਦਾ ਖਾਈ ਵੀ ਗਏ, ਅਤੇ 5-7 ਸਾਲਾਂ 'ਚ, 10 ਸਾਲਾਂ 'ਚ ਉਹਨਾਂ ਨੇ ਫੇਲ ਹੋ ਜਾਣਾ, ਉਹਨਾਂ ਨੇ ਉੱਥੇ ਹੀ ਰਹਿ ਜਾਣਾ, ਕੰਮ ਕੰਨੀਓਂ ਵੀ ਗਏ, ਕਬੱਡੀ ਕੰਨੀਓਂ ਵੀ ਗਏ। ਉਹਨਾਂ ਨੂੰ ਕੀ ਮਿਲਦਾ? ਚੱਲ ਦੱਸੋ ਆਪਾਂ ਨੂੰ। ਤੁਸੀਂ ਆਹ 20-25 ਖਿਡਾਰੀਆਂ ਨੂੰ ਤਾਂ ਦੇ ਦਿੰਦੇ ਆ। ਹੁਣ ਮੈਂ ਤਾਂ ਵੀ ਉਹ ਜਿਹੜਾ ਹਰਿਆਣੇ ਦਾ ਮੁੰਡਾ ਵਾ, ਉਹਦੇ ਘਰੇ ਤਾਂ ਕੰਬਾਈਨਰ ਟਰੈਕਟਰ ਕਢਾਉਣ ਨੂੰ ਥਾਂ ਨਹੀਂ ਆ ਬਹੁਤਿਆਂ ਘਰਾਂ ਦੇ ਤਾਂ। ਉਹ ਤੁਸੀਂ ਏਡੇ ਏਡੀਆਂ ਗੱਡੀਆਂ 40-40 ਲੱਖ ਦੀਆਂ, 30-30 ਲੱਖ ਦੀਆਂ ਦੇਈ ਜਾਂਦੇ ਹੋ, ਤੁਸੀਂ ਛੋਟਿਆਂ ਨੂੰ ਹੀ ਕਾਮਯਾਬ ਕਰ ਲਓ ਯਾਰ। ਉਹਨਾਂ ਨੂੰ ਦੇਈ ਜਾਓ ਇਨਾਮ ਚੰਗੇ, ਅਤੇ 62 ਕਿੱਲੋ ਨੂੰ, 57 ਕਿੱਲੋ ਨੂੰ, ਉਹ 'ਚੋਂ ਚੰਗੇ ਖਿਡਾਰੀ ਆ ਚੁਣ ਲਓ, ਉਹਨਾਂ ਨੂੰ ਇਨਾਮ ਦੇ ਦਿਓ ਨਾ, ਤੁਹਾਡੀ ਬੱਲੇ ਬੱਲੇ ਹੋਵੇ। ਤੁਸੀਂ ਤਾਂ ਪੰਜਾਂ ਸੱਤਾਂ ਦਸਾਂ ਵੀਹਾਂ ਖਿਡਾਰੀਆਂ ਨੂੰ ਦੇਈ ਜਾਂਦੇ ਯਾਰ, ਉਹੀ ਉਹਨਾਂ 'ਚੋਂ ਬੈਸਟ ਨਿਕਲ ਆਉਂਦੇ ਆ, ਕਿਤੇ ਇੱਥੋਂ ਨਿਕਲੇ, ਕਿਤੇ ਉੱਥੋਂ ਨਿਕਲੇ, ਕਿਤੇ ਇੱਥੋਂ ਨਿਕਲੇ, ਕਿਤੇ ਉੱਥੋਂ ਨਿਕਲੇ, ਉਹਨਾਂ ਨੂੰ ਦੇ ਤੇ ਪੈਸੇ ਅਤੇ ਬਰਬਾਦ ਹੀ ਹੋਣੀਆਂ ਕਬੱਡੀਆਂ ਇਹ ਯਾਰ। ਜਿੰਨਾ ਪੈਸਾ ਵੱਧ ਗਿਆ ਬਾਈ, ਉਨਾ ਹੀ ਆਪਣਾ ਮਾਹੌਲ ਖਰਾਬ ਹੋ ਗਿਆ। ਇੱਕ ਦਿਨ ਮੇਰੀ ਅੱਜ ਗੱਲ ਯਾਦ ਰੱਖ ਲਿਓ, ਜਿਵੇਂ ਘੋਲ ਪਿੰਡਾਂ 'ਚੋਂ ਹੋਣੋਂ ਹਟ ਗਏ, ਕਬੱਡੀਆਂ ਹੋਣੋਂ ਹਟ ਜਾਣਗੀਆਂ। ਜੇ ਤਾਂ ਨਵਾਂ ਮਾਹੌਲ ਚਲਾ ਲਿਆ, ਜਿਵੇਂ ਹੁਣ ਬਾਜੀ ਜੰਡ ਕਹਿੰਦਾ, ਉਹ ਕਹਿੰਦਾ ਯਾਰ ਮੁੰਡੇ ਪਿੰਡ ਦੀਆਂ ਟੀਮਾਂ ਤਿਆਰ ਕਰੋ, ਇੱਕ ਅੱਧਾ ਮੁੰਡਾ ਬਾਹਰੋਂ ਕਰ ਲਓ, ਇੱਕ ਮੁੰਡਾ ਬਾਹਰੋਂ ਕਰ ਲਓ, ਬਾਕੀ ਪਿੰਡ ਦੀ ਟੀਮ ਹੋਵੇ। ਉਹਦੇ 'ਚ ਮੁੰਡੇ ਜਿਹੜੇ ਨਵੇਂ ਉੱਠਦੇ ਆ ਉਹ ਖੇਡਣ। ਹੁਣ ਜਿਹੜਾ ਨਵਾਂ ਉੱਠਦਾ ਯਾਰ, ਉਹ ਤਾਂ ਮਾਰ ਮਾਰ ਲੱਫੜੇ ਤਹਿ ਲਾ ਦਿੰਦੇ ਆ, ਪਾਸੇ ਹੋ ਜਾਂਦਾ ਉਹ, ਦੂਜੇ ਦਿਨ ਵੜਦਾ ਨਹੀਂ ਆ ਕੇ ਵਿੱਚ, ਕਿਉਂਕਿ ਇਹ ਪੁਰਾਣੇ ਆ ਖਿਡਾਰੀ ਆ, ਗਰਾਊਂਡ 'ਚ ਵੜੇ ਹੋਏ ਆ, ਉਹ ਨਵਾਂ ਵੜਨਾ ਉਹਨੇ। ਜਿਹੜੇ ਖਿਡਾਰੀ ਨੇ ਨਵਾਂ ਵੜਨਾ ਨਾ ਗਰਾਊਂਡ ਦੇ ਵਿੱਚ, ਜਦੋਂ ਉਹਦੇ ਦੋ ਲੱਫੜ ਵੱਜ ਗਏ, ਦੂਜੇ ਦਿਨ ਉਹ ਵੜਦਾ ਨਹੀਂ ਗਰਾਊਂਡ 'ਚ।
ਅਤੇ ਨਾਲ ਦੇ ਟਿੱਚਰਾਂ ਹੀ ਲੈ ਲੈਂਦੇ ਆ। ਓਏ ਉਹਨਾਂ ਨੂੰ ਕਾਮਯਾਬ ਕਰੋ, ਛੋਟੇ ਖਿਡਾਰੀਆਂ ਨੂੰ, ਪਿੰਡ ਵਾਰ ਨੂੰ ਕਰਾਓ ਤਾਂ ਟੂਰਨਾ ਪਿੰਡ ਵਾਰ। ਜੇ ਨਾ ਮੈਂ ਸ਼ਰਤ ਕਰਦਾ, ਜੇ ਤੁਹਾਡੇ ਕੋਈ ਵੜ ਗਿਆ ਆ ਕੇ ਕਹਿ ਦੀ, ਜਾਂ ਤੁਹਾਨੂੰ ਕੋਈ ਕਿਸੇ ਨੇ ਆ ਕੇ ਧਮਕੀ ਦੇ ਤੀ ਕਹਿ ਦਿਓ, ਲਾਓ ਪੈਸੇ ਉਹਨਾਂ ਖਿਡਾਰੀਆਂ 'ਤੇ। ਜਦੋਂ ਅਸੀਂ ਖੇਡਦੇ ਹੁੰਦੇ ਸੀ ਨਾ, ਉਦੋਂ ਘੱਟੋ ਘੱਟ 50-50 ਟੀਮਾਂ, 40-40 ਹੋ ਜਾਂਦੀਆਂ ਸੀ ਛੋਟੀਆਂ ਟੀਮਾਂ, ਉਹਨਾਂ 'ਚੋਂ ਉੱਠਦੇ ਸੀ ਸਾਰੇ। ਮੋਲੇ ਹੋਣੀ, ਬਿੰਦੀ ਹੋਣੀ, ਛੋਟੀਆਂ 62 ਕਿੱਲੋ 'ਚੋਂ ਖੇਡਦੇ ਗਏ ਆ, 57 'ਚੋਂ ਖੇਡਦੇ ਆ। ਬਾਜੀ ਜੱਟ ਨੇ 33 ਖਣੀ 35 ਕਿੱਲੋ ਤੋਂ ਸ਼ੁਰੂ ਕਰੀ ਸੀ ਦੱਸਦੇ, ਅਤੇ ਅੱਜ ਕੋਈ ਹੈਗੀ 35 ਕਿੱਲੋ ਖੇਡਦੀ ਦੇਖੀ ਕਿਤੇ ਟੂਰਨਾਮੈਂਟ 'ਤੇ? ਕਿਤੇ 57 ਕਿੱਲੋ ਖੇਡਦੀ ਦੇਖੀ ਹੈ, ਕਿਤੇ 62 ਕਿੱਲੋ ਖੇਡਦੀ ਦੇਖੀ ਹੈ ਯਾਰ? ਓਪਨ ਕੱਪ, ਓਪਨ ਕੱਪ ਦੇਖ ਲਓ, ਓਪਨ ਕੱਪ। ਅਤੇ ਇਹਨਾਂ 'ਚ ਗੈਂਗਸਟਰ ਪੈਦਾ ਹੋਣੇ ਹੀ ਹੋਣੇ ਆ, ਕਿਉਂਕਿ ਉਹ ਹੁਣ ਸਿੱਧਾ ਤਾਂ ਤੁਹਾਨੂੰ ਕਹਿ ਨਹੀਂ ਰਹੇ ਵੀ ਪਿੰਡ ਵਾਰ ਕਰਾਓ, ਆਏਗਾ ਤੁਹਾਨੂੰ ਲੋਕ ਵੀ ਹੰਭ ਕਰ ਕਹਿ ਕੇ ਹੰਭ ਗਏ। ਤੁਸੀਂ ਯਾਰ ਫੈਡਰੇਸ਼ਨ ਵਾਲੇ ਮੰਨਦੇ ਹੀ ਨਹੀਂ, ਤੁਸੀਂ ਤਾਂ ਬਸ ਆਪਦੇ ਖਿਡਾਰੀ ਪਾਏ ਵੇ ਆ, ਪੈਸਾ ਤੁਹਾਨੂੰ ਬਣੀ ਜਾਂਦਾ ਅਗਾਂਹ ਤੋਂ, ਇਹਨਾਂ ਦੇ ਨਾਲ ਹੀ ਖਿਡਾ ਖਡੂ ਕੇ ਪੈਸੇ ਦੇ ਲਏ, ਲੈ ਲਏ, ਬਸ ਇਹਨਾਂ ਚੀਜ਼ਾਂ 'ਤੇ ਲੱਗਿਆ। ਜਿੰਨਾ ਚਿਰ ਪਿੰਡ ਵਾਰ ਟੀਮਾਂ ਨਹੀਂ ਖੇਡਦੀਆਂ, 57 ਤੋਂ ਲੈ ਕੇ 62 ਤੋਂ ਲੈ ਕੇ ਓਪਨ ਤੋਂ ਲੈ ਕੇ ਅੱਗੇ ਯਾਰ 75 ਕਿੱਲੋ ਵੀ ਹੁੰਦੀ ਸੀ, ਕਿੱਧਰ ਗਈਆਂ ਉਹ ਟੀਮਾਂ? ਇਹ ਆ ਬਾਈ ਇਹ ਗੱਲਾਂ, ਇਹਨਾਂ ਨੂੰ ਹਿਸਾਬ ਲਾ ਲਓ, ਜਿਵੇਂ ਭਲਵਾਨੀ ਗਈ ਆ ਆਈਂ ਜਾਣੀ ਹੈ ਕਬੱਡੀ। ਜੇ ਤਾਂ ਤੁਸੀਂ ਸ਼ੁਰੂ ਕਰ ਲਈਆਂ ਪਹਿਲਾਂ ਵੀ ਅੱਗੇ ਬਜ਼ੁਰਗ ਕਿਵੇਂ ਹੁੰਦੇ ਸੀ, ਕੋਈ ਆਖੇ ਲੱਗਦੇ ਨੇ ਬਜ਼ੁਰਗ? ਜੇ ਕਿਸੇ ਨੂੰ ਕਹਿਣਾ ਉੱਥੇ ਬਹਿ ਜਾਓ, ਉੱਥੇ ਬੈਠੇ ਰਹਿੰਦੇ ਸੀ। ਘਰਾਂ ਤੋਂ ਆਉਣਾ ਕੰਮ ਦੋ ਦੋ ਦਿਨ ਦੇ ਪੱਠੇ ਵੱਢ ਕੇ ਟੂਰਨਾਮੈਂਟ ਦੇਖਣਾ, ਕਿੰਨਾ ਮਾਹੌਲ ਵਧੀਆ ਸੀ ਯਾਰ। ਟਰਾਲੀ 'ਤੇ ਜਾਣਾ, ਟਰੈਕਟਰਾਂ 'ਤੇ ਜਾਣਾ, ਢੁੱਡੀ ਕਾ ਮਿਲਣ ਟਰੈਕਟਰਾਂ 'ਤੇ ਜਾਂਦੇ ਹੁੰਦੇ ਕਬੱਡੀ ਦੇਖਣ। ਆਮ ਉੱਥੇ ਚੂੜ ਚੱਕ ਹੁੰਦਾ ਸੀ ਆਪਣੇ ਹੁੰਦੇ, ਟਰੈਕਟਰਾਂ 'ਤੇ ਲੋਕ ਆਉਂਦੇ ਸੀ, ਗੱਡੀਆਂ 'ਤੇ। ਗੱਡੀਆਂ ਤਾਂ ਹੁਣ ਚੱਲੀਆਂ ਯਾਰ, ਮੋਟਰਸਾਈਕਲ ਵੀ ਹੁਣ ਚੱਲੇ ਆ। ਪਹਿਲਾਂ ਤਾਂ ਨੇੜੇ ਨੇੜੇ ਤੁਰ ਕੇ ਹੀ ਦੇਖਦੇ ਹੁੰਦੇ ਸੀ। ਲੋਪੋ ਹੋ ਗਿਆ, ਬੱਧਣੀ ਹੋ ਗਿਆ, ਇੱਥੇ ਤੁਰ ਕੇ ਹੀ ਜਾਣਾ ਜਾਂ ਸਾਈਕਲਾਂ 'ਤੇ ਜਾਂ ਟਰੈਕਟਰ ਲੈ ਕੇ ਜਾਣਾ। ਪ੍ਰਸ਼ਾਦਿਆਂ ਦੇ ਲੰਗਰ ਲੱਗੇ ਹੋਣੇ, ਪ੍ਰਸ਼ਾਦੇ ਛਕੀ ਜਾਣੇ, ਚਾਹ ਪੀ ਜਾਣੀ। ਯਾਰ ਕਿੰਨੀ ਸੇਵਾ ਕਰਦੇ ਹੁੰਦੇ ਸੀ ਲੋਕ, ਕਿੰਨਾ ਮਾਹੌਲ ਵਧੀਆ, ਉਹਨਾਂ ਬਜ਼ੁਰਗਾਂ ਦੇ ਵਿੱਚ ਯਾਰ ਪੰਜਾਬ ਝਲਕਦਾ ਸੀ। ਤੁਸੀਂ ਅੱਜ ਦੇਖ ਲਓ ਯਾਰ, ਅੱਜ ਇੱਕ ਫੌਜੀ ਆ ਆਪਣਾ ਫੌਜ ਦਾ, ਉਹ ਹੀ ਨਹੀਂ ਸੇਫ ਯਾਰ, ਦੱਸੋ ਹੋਰ ਖਿਡਾਰੀ ਖਡੂਰੀ ਕਿੱਥੋਂ ਸੇਫ ਹੋ ਜਾਣਗੇ ਯਾਰ? ਤੁਸੀਂ ਆਪ ਹੀ ਹਿਸਾਬ ਲਾ ਲਓ, ਜਿਹਦਾ ਇੱਕ ਫੌਜ ਦਾ ਬੰਦਾ ਜਿਹਨੇ ਆਪਣੀ ਦੇਸ਼ ਨੂੰ ਸਾਂਭਣਾ, ਜੇ ਚਾਰ ਚੁਫੇਰੇ ਬਾਰਡਰਾਂ 'ਤੇ ਬੈਠੇ ਆ ਅਤੇ ਅੱਜ ਆਪਾਂ ਟੂਰਨਾਮੈਂਟ ਕਰਾ ਰਹੇ ਹਾਂ, ਅੱਜ ਆਪਾਂ ਘੁੰਮ ਰਹੇ ਹਾਂ, ਨਹੀਂ ਇੱਕ ਵਾਰੀ ਵੀ ਨਾ ਕਿਤੇ ਮਾੜਾ ਜਿਹਾ ਵੀ ਢਿੱਲ ਕਿਤੋਂ ਬਾਰਡਰ ਤੋਂ ਮਿਲ ਜੇ, ਦੇਖੋ ਕਿਵੇਂ ਗਏ ਵੜ ਜਾਂਦੇ ਆ ਉਹ ਖਾੜਕੂ ਬਣ ਕੇ ਆ ਕੇ ਫੌਜ ਵਾਲੇ, ਉਹਨਾਂ ਦੇ ਬਦਲਾ ਬਦਲਾ ਬੰਦਿਆਂ ਨੂੰ ਤੋਰ ਦਿੰਦੇ ਆ। ਅਤੇ ਇਹ ਬਾਰਡਰ 'ਤੇ ਖੜ੍ਹਦੇ ਆ ਅਤੇ ਬਾਰਡਰ ਹੀ ਸੇਫ ਨਹੀਂ, ਆਪਣੇ ਫੌਜੀ ਸੇਫ ਨਹੀਂ, ਤੁਹਾਡੀ ਕਬੱਡੀ ਕਿੱਥੋਂ ਸੇਫ ਹੋ ਜੂ ਯਾਰ?
ਇਹ ਸਾਰੇ ਮਾਹੌਲ ਨੂੰ ਸੁਧਰਨਾ ਪਊ। ਜੇ ਕੋਈ ਬੰਦਾ ਮੁੱਖ ਮੰਤਰੀ ਚੋਟੀ ਦਾ ਅਤੇ ਚੰਗਾ ਆ ਗਿਆ, ਪੰਜਾਬ ਦੀ ਸੋਚ ਵਾਲਾ, ਫਿਰ ਇਹ ਕਾਰਜ ਸੁਧਰਨੇ ਆ। ਨਹੀਂ ਬਾਈ, ਛੱਡੋ ਕਬੱਡੀਆਂ ਕੁੱਡੀਆਂ ਦੇ ਖੇੜੇ 'ਤੇ, ਕਿਸੇ ਨੇ ਨਹੀਂ ਪੁੱਛਣਾ। ਕਿੰਨੇ ਕਬੱਡੀ ਖਿਡਾਰੀ ਮਾਰਤੇ ਯਾਰ। ਕੋਈ ਨਵਾਂ ਮੁੰਡਾ ਪੈਦਾ ਹੁੰਦਾ, ਕੀ ਕਰਾਂ ਯਾਰ, 100 ਪਿੰਡਾਂ 'ਚੋਂ ਇੱਕ ਅੱਧਾ ਮੁੰਡਾ ਪੈਦਾ ਹੋਵੇ, ਇਹੀ 20-25 ਹੈ, ਉਹੀ ਖੇਡੀ ਜਾਂਦੇ ਆ। ਹੁਣ ਪਾਲੇ ਜਲਾਲਪੁਰੇ ਦੀ ਖੇਡਣ ਦੀ ਉਮਰ ਹੈ ਯਾਰ, ਖੇਡੀ ਉਹ ਵੀ ਜਾਂਦੇ ਆ। ਨਵੇਂ ਮੁੰਡੇ ਤਿਆਰ ਕਰੇ ਹੁੰਦੇ ਪਾਲੇ ਦੇ ਕਿਤੇ ਨਾਲ ਆਪਦੇ ਪਿੰਡ ਵਾਰ, ਜਿਵੇਂ ਅੰਮੀ ਠੂਰ ਵਾਲਾ ਕਰਦਾ ਹੁੰਦਾ ਸੀ। ਢੁੱਡੀਕੇ ਕਿੰਨੇ ਮੁੰਡੇ ਕਬੱਡੀ, ਹਾਕੀ ਕਬੱਡੀ ਖੇਡਦੇ ਹੁੰਦੇ ਸੀ ਸਕੂਲ ਕਾਲਜ ਦੇ ਵਿੱਚ, ਹੈ ਕੋਈ ਹੁਣ ਅੱਜ? ਇਹ ਵੀ ਕਿਸੇ ਦਿਨ ਯਾਰ, ਅੱਜ ਦੀ ਤੁਸੀਂ ਮੇਰੀ ਗੱਲ ਯਾਦ ਰੱਖ ਲਓ, 30 ਸੰਨ ਤਾਈਂ ਖੇਡਾਂ ਖਤਮ ਪੰਜਾਬ 'ਚੋਂ। ਕੋਈ ਖੇਡ ਨਹੀਂ ਹੋਇਆ ਕਰਨੀ, ਕੋਈ ਖੇਡ ਸੇਫ ਨਹੀਂ ਰਹਿਣੀ। ਤੁਹਾਨੂੰ ਕਿਸੇ ਨੇ ਸੋਚਣਾ ਨਹੀਂ, ਸਮਝਣਾ ਨਹੀਂ, ਦੇਖਣਾ ਨਹੀਂ। ਉਹ ਲੋਕ ਗਏ ਜਿਹੜੇ ਪਹਿਲਾਂ ਟੂਰਨਾਮੈਂਟ ਕਰਾਉਂਦੇ ਹੁੰਦੇ ਸੀ, ਕਬੱਡੀਆਂ ਖੇਡਦੇ ਸੀ, ਕਬੱਡੀਆਂ ਕਰਾਉਂਦੇ ਸੀ, ਜਿਨ੍ਹਾਂ ਨੂੰ ਕਬੱਡੀ ਬਾਰੇ ਗਿਆਨ ਸੀ। ਹੁਣ ਵਾਲੀਆਂ ਕਬੱਡੀਆਂ ਦਾ ਤਾਂ ਗਿਆਨ ਹੀ ਹੈ ਨਹੀਂ ਗਾ ਆਪਣੇ 'ਚ। ਇੱਕ ਦੇਖਣ ਚਲੇ ਜਾਂਦੇ ਹਾਂ, ਦੇਖ ਲੈਂਦੇ ਹਾਂ ਕਿ ਉਹ ਜਿੱਤ ਗਿਆ, ਉਹ ਲੈ ਗਿਆ, ਕੰਬਾਈਨ ਲੈ ਗਿਆ ਅੱਜ ਫਲਾਣੇ ਥਾਂ ਫਲਾਣਾ, ਅੱਜ ਟਰੈਕਟਰ ਲੈ ਗਿਆ, ਅੱਜ ਉਹਨੂੰ ਵੱਡੀ ਗੱਡੀ ਮਿਲਣੀ ਹੈ। ਯਾਰ ਇਹ ਛੋਟੇ ਖਿਡਾਰੀਆਂ ਨੂੰ ਦੇਵੋ, 62 ਕਿੱਲੋ ਵਾਲਿਆਂ ਨੂੰ ਦੇਵੋ, 57 ਵਾਲਿਆਂ ਨੂੰ ਦੇਵੋ, ਵਿੱਚ ਨਾਲ ਓਪਨ ਵਾਲਿਆਂ ਨੂੰ ਦੇਵੋ, ਅਤੇ ਤੁਹਾਡੀ ਹੋਰ ਚੜ੍ਹਾਈ ਵਾਲੇ ਨਵੇਂ ਮੁੰਡੇ ਪੈਦਾ ਹੋਣ, ਤੁਹਾਡੇ ਗੁਣ ਗਾਉਣ। ਹੁਣ ਤੁਹਾਨੂੰ ਲੋਕ ਗਾਲਾਂ ਕੱਢਦੇ ਆ, ਕਾਹਦਾ ਕੱਪ ਆ ਯਾਰ, ਦੇਖ ਜਾ ਵੜਦੇ ਆ ਲੋਕ, ਇੱਕ ਦੇਖੀ ਜਾਂਦੇ ਆ ਨੇੜੇ ਕਰਕੇ, ਪਰ ਕੋਈ ਫਾਇਦਾ ਨਹੀਂ। ਖਤਮ ਇਹ ਖੇਡਾਂ, ਖਤਮ ਇੱਕ ਦਿਨ। ਇਹ ਹੱਥ ਪੈ ਗਈਆਂ ਬਾਹਰਲੀਆਂ ਫੈਡਰੇਸ਼ਨਾਂ ਦੇ। ਬਾਹਰਲੀਆਂ ਫੈਡਰੇਸ਼ਨਾਂ ਨੇ ਪੈਸਾ ਬਣਾ ਲਿਆ ਅਤੇ ਬਸ ਹੱਥ, ਕੋਈ ਖਿਡਾਰੀ ਦਾ ਹੀ ਮਤਲਬ ਨਹੀਂ, ਬਸ ਆਪਦੇ ਜੇਬ ਦਾ ਹੀ ਮਤਲਬ ਹੈ। ਜਿੰਨਾ ਚਿਰ ਪਿੰਡ ਤੋਂ ਸ਼ੁਰੂ ਕਰੋ, 57 ਤੋਂ ਰੱਖੋ ਟੂਰਨਾਮੈਂਟ ਪਿੰਡਾਂ ਜਿਵੇਂ ਅੱਗੇ ਹੁੰਦੇ ਹੁੰਦੇ ਸੀ। ਤੁਹਾਡੇ 57 ਵੀ ਆਊਗੀ, 62 ਵੀ ਆਊਗੀ, ਓਪਨ ਵੀ ਆਊਗੀ। ਫਿਰ ਯਾਰ ਤੁਸੀਂ ਬਾਹਲੇ ਜਾਂਦੇ ਦੋ ਜ਼ਿਲ੍ਹਿਆਂ ਦੇ, ਆਪਣੇ ਦੋ ਜ਼ਿਲ੍ਹਿਆਂ ਦੇ ਉਹਨਾਂ ਵਿੱਚੋਂ ਖਿਡਾਰੀਆਂ 'ਚੋਂ ਖਿਡਾਰੀ ਕੱਢ ਕੇ ਇੱਕ ਸ਼ੋਅ ਮੈਚ ਕਰਾ ਲਓ। ਸ਼ੋਅ ਮੈਚ ਦੇ ਵਿੱਚ ਤੁਹਾਨੂੰ ਸਾਰੇ ਖਿਡਾਰੀ ਕੋਈ ਆ ਜਾਣਗੇ। ਉਹਨਾਂ ਕਲੱਬਾਂ 'ਚੋਂ ਜਿਹੜੀਆਂ ਪਿੰਡ ਵਾਰ ਟੀਮਾਂ ਹੋਣਗੀਆਂ ਨਾ, ਉਹਨਾਂ 'ਚੋਂ ਇੱਕ ਇੱਕ ਖਿਡਾਰੀ ਪਾ ਲਓ ਸਾਰੀਆਂ 'ਚੋਂ। ਇੱਕ ਫਿਰੋਜ਼ਪੁਰ ਆਪਣੀ ਫਰੀਦਕੋਟ ਬਣਾ ਲਓ, ਇੰਨਾ ਇੱਕ ਮੋਗਾ ਬਣਾ ਲਓ, ਇੱਕ ਲੁਧਿਆਣਾ ਬਣਾ ਲਓ, ਜ਼ਿਲ੍ਹੇ ਬਣਾ ਲਓ, ਜ਼ਿਲ੍ਹਿਆਂ 'ਚ ਖਿਡਾ ਲਓ ਉਹਨਾਂ ਨੂੰ। ਉਹੀ ਨਾ ਤੁਸੀਂ ਸ਼ੋਅ ਮੈਚ ਦੇਖ ਲਓਗੇ, ਵਧੀਆ ਤੁਹਾਨੂੰ ਖਿਡਾਰੀਆਂ ਬਾਰੇ ਪਤਾ ਲੱਗ ਜੂ, ਨਾਲੇ ਤੁਸੀਂ ਪਿੰਡ ਵਾਰ ਦੇਖ ਲਓਗੇ, ਨਾ ਓਪਨ ਨਾ 62 ਕਿਲੋ, ਸਾਰਾ ਕੁਝ ਦੇਖ ਲਓਗੇ ਯਾਰ। ਅੱਗੇ ਢੁੱਡੀਕੇ 62 ਤੋਂ ਲੈ ਕੇ ਓਪਨ ਪਿੰਡ ਵਾਰ, ਪਿੰਡ ਵਾਰ ਤੋਂ ਬਾਅਦ ਸ਼ੋਅ ਮੈਚ ਹੁੰਦੇ ਹੁੰਦੇ ਸੀ। ਕਹਿਣਾ ਅੱਜ ਅਖੀਰਲੇ ਦਿਨ ਅੱਜ ਸ਼ੋਅ ਮੈਚ ਆਥਣੇ, ਸ਼ੋਅ ਮੈਚ ਤੋਂ ਬਾਅਦ ਨਾਮ ਵੰਡਦੇ ਹੁੰਦੇ ਸੀ। ਆ ਦੇਵੀ ਦਿਆਲ ਹੋਣੀ ਖੇਡਦੇ ਹੁੰਦੇ ਸ਼ੋਅ ਮੈਚ, ਮੋਲੇ ਹੋਣੀ, ਬਿੰਦੀ ਹੋਣੀ, ਰਾਏਕੋਟ ਵਾਲੇ ਪੀਤੇ ਹੋਣੀ, ਸੀਰੇ ਹੋਣੀ।
ਕਿੱਥੇ ਯਾਰ ਗਈਆਂ ਉਹ ਗੱਲਾਂ ਹੁਣ, ਨਾ ਉਹ ਬਾਈ ਥਾਂ ਰਹਿ ਗਏ। ਆਹ ਕਾਲਜ ਢੁੱਡੀ ਕਲਾਂ ਖਾਲੀ ਪਿਆ ਓਏ, ਜਿੱਥੇ ਸਰਵਣ ਸਿਉਂ ਦੀਆਂ ਰੀਝਾਂ ਲੱਗੀਆਂ ਹੁੰਦੀਆਂ ਸੀ। ਢੁੱਡੀ ਕਾ ਕਾਲਜ ਇੱਕ ਨੰਬਰ 1 ਸੀ ਪੰਜਾਬ 'ਚੋਂ, ਜਿਹੜਾ ਅੱਜ ਜ਼ੀਰੋ ਹੋਇਆ ਬੈਠਾ। ਉੱਥੇ ਪਤਾ ਨਹੀਂ ਕੋਈ ਪੜ੍ਹਦਾ ਕਿ ਨਹੀਂ ਪੜ੍ਹਦਾ, ਮੈਂ ਤਾਂ ਦੇਖਿਆ ਨਹੀਂ, ਉਹ ਸੁੰਨ ਸਰਾਂ ਪਈ ਪੱਖੜਾ ਪਿਆ। ਕਿੱਥੇ ਕੰਟੀਨਾਂ 'ਚ ਯਾਰ ਆ ਕੇ ਬੈਠਣਾ, ਖੜ੍ਹਨਾ, ਕੁੜੀਆਂ ਨੇ ਅੱਡ ਫਿਰਨਾ, ਮੁੰਡਿਆਂ ਨੇ ਅੱਡ ਫਿਰਨਾ, ਕਿੰਨਾ ਸੋਹਣਾ ਮਾਹੌਲ ਹੁੰਦਾ ਸੀ ਯਾਰ। ਮੋਗਾ ਕਾਲਜ, ਫਲਾਨਾ ਕਾਲਜ, ਅੱਜ ਕਾਲਜ ਤਾਂ ਬੰਦ ਪਏ ਆ ਯਾਰ। ਪਲੱਸ 2 ਤੋਂ ਉੱਪਰ ਸਕੂਲਾਂ 'ਚ ਹੀ ਪਲੱਸ 2 ਕਰ ਲੈਂਦੇ, ਕਾਲਜਾਂ 'ਚ ਜਾਂਦਾ ਹੀ ਨਹੀਂ ਕੋਈ। ਕੀ ਹਾਲਾਤ ਬਣ ਗਏ ਯਾਰ ਪੰਜਾਬ ਦੇ, ਕਿੱਧਰ ਨੂੰ ਜਾਵਾਂਗੇ, ਨਵੀਂ ਪੀੜ੍ਹੀ ਕੀ ਕਰੂ? ਇਹ ਬਾਈ ਆਹ ਜਿਹੜੇ ਟੂਰਨਾਮੈਂਟ ਵੀ ਦੇਖਦੇ ਆ, ਇਹ ਸਾਡੀਆਂ ਉਮਰਾਂ ਤੱਕ ਹੈ, ਉਦੋਂ ਬਾਅਦ ਇਹ ਖੇਡ ਖਤਮ। ਨਾ ਇਹਨਾਂ 'ਚੋਂ ਕੋਈ ਖਿਡਾਰੀ ਪੈਦਾ ਹੋਣਾ, ਨਾ ਇਹਨਾਂ ਨੇ ਕਿਸੇ ਨੇ ਟੂਰਨਾਮੈਂਟ ਕਰਾਉਣਾ, ਖੇਡ ਖਤਮ ਹੈ। ਸਿੱਖੋ ਕਿਤੇ ਕਿਆ ਕਰੋਗੇ? ਪੰਜਾਬ ਹੁੰਦਾ ਸੀ ਅਤੇ ਅਖਾੜੇ ਲੱਗਦੇ ਹੁੰਦੇ ਸੀ ਸਦੀਕ ਵਰਗਿਆਂ ਦੇ ਪਿੰਡਾਂ 'ਚੋਂ। 5000 ਰੁਪਈਆ ਹੁੰਦਾ ਸੀ ਇੱਕ ਅਖਾੜੇ ਦਾ। ਉਹ ਸੀ ਮਾਣਕ ਨੇ ਲੱਗਣਾ, ਕਹਿਣਾ ਵੇਖੋ ਕਿੰਨਾ ਇਕੱਠ ਹੋ ਜਾਣਾ, ਸਦੀਕ ਨੇ ਲੱਗਣਾ, ਦੇਖੋ ਕਿੰਨਾ ਇਕੱਠ ਹੋ ਜਾਣਾ। ਅਤੇ ਹੁਣ ਪਤਾ ਨਹੀਂ ਜੇ ਉਹ ਇਕੱਠ ਹੋ ਵੀ ਗਿਆ ਤਾਂ ਉਹਦੇ ਵਿੱਚ ਬਣੂ ਕੀ। ਆਹ ਸਮੇਂ ਚੱਲ ਪਏ, ਹੁਣ ਡਰਦਾ ਹਰੇਕ ਬੰਦਾ ਘਰੋਂ ਨਿਕਲਦਾ ਨਹੀਂ। ਇੰਨਾ ਮਾਹੌਲ ਖਰਾਬ ਹੋ ਗਿਆ ਪੰਜਾਬ ਦਾ। ਉਹ ਪੰਜਾਬ ਗਿਆ ਜਿਹੜਾ ਜਦੋਂ 40 ਸਾਲ ਪਹਿਲਾਂ ਸੀ ਯਾਰ। ਖੇਤਾਂ ਦੇ ਵਿੱਚ ਯਾਰ ਬੰਦਿਆਂ ਨੇ ਐਂ ਮਿਲਣਾ ਯਾਰ, ਖਾਲ ਵਾਹੀ ਜਾਂਦਾ, ਕੋਈ ਰੇਹੜੀ ਹੱਕੀ ਆਉਂਦਾ ਯਾਰ, ਕੋਈ ਕੁਛ ਕਰੀ ਜਾਂਦਾ ਯਾਰ, ਕੋਈ ਗੁੱਡੀ ਜਾਂਦਾ, ਕੋਈ ਵੱਢੀ ਜਾਂਦਾ ਯਾਰ। ਚਾਹਾਂ ਦੇ ਧੂੰਆਂ ਨਿਕਲਣੇ ਖੇਤਾਂ 'ਚੋਂ, ਦੂਰ ਬੈਠੇ ਨੇ ਸੋਚਣਾ ਵੀ ਉਹ ਫਲਾਣੇ ਨੇ ਧਰ ਲਈ ਚਾਹ ਬਈ, ਆਪਾਂ ਵੀ ਧਰੀਏ ਹੁਣ। ਪੱਠੇ ਲੈਣ ਵੀ ਜਾਣਾ ਨਾ, ਪੱਠੇ ਲੈਣ ਵੀ ਰੇਹੜੀ 'ਤੇ, ਤਾਂ ਵੀ ਚਾਹ ਮਿੱਠਾ ਲੈ ਕੇ ਜਾਂਦੇ ਹੁੰਦੇ ਸੀ ਖੇਤ, ਵੀ 10 ਵਜੇ ਚਾਹ ਖੇਤ ਬਣਾਵਾਂਗੇ। ਭਾਈਚਾਰਾ ਸੀ, ਇੱਕ ਦੂਜੇ ਨੂੰ ਬਾਜਾਂ ਮਾਰ ਲੈਣੀਆਂ, ਕਿਉਂਕਿ ਪੱਠੇ ਇੱਕ ਦੂਜੇ ਦੇ ਕੋਲੇ ਹੀ ਬੀਜੇ ਥੋੜ੍ਹੇ ਥੋੜ੍ਹੇ ਸੰਨ੍ਹ ਨਾਲ ਸਾਰੇ ਹੀ ਵੱਢੀ ਜਾਂਦੇ ਹੁੰਦੇ ਸੀ। ਲੈ ਵੀ ਆ ਜਾਓ, ਆਪਾਂ ਹੁਣ ਚਾਹ ਬਣਾਉਂਦੇ ਹਾਂ, ਆ ਜੀ ਫਲਾਨਿਆ ਤੂੰ ਆ ਜੀ, ਆਪਾਂ ਬਹਿ ਕੇ ਪੀਂਦੇ ਹਾਂ। ਇਕੱਠਿਆਂ ਨੇ ਬਹਿ ਕੇ ਪੀਣੀ, ਇਕੱਠਿਆਂ ਨੇ ਰੇਹੜੀਆਂ ਲੱਦ ਲੈਣੀਆਂ ਪੱਠਿਆਂ ਦੀਆਂ। ਉਹ ਮਾਹੌਲ ਸੀ। ਜਾਣਦੇ ਤੁਸੀਂ ਹੁਣ ਰੋਈ ਜਾਂਦਾ ਹਰੇਕ ਬੰਦਾ ਰੋਈ, ਉਹ ਯਾਰ ਗੋਲੀਆਂ ਮਾਰਤੀਆਂ, ਉਹ ਫਲਾਣਾ, ਵੱਜਣੀਆਂ ਹੀ ਆ ਯਾਰ। ਨਵਾਂ ਖਿਡਾਰੀ ਨਹੀਂ ਕੋਈ, ਜੋ ਪਿੰਡ ਵਾਰ ਖੇਡੋਗੇ ਯਾਰ, ਉਹ ਦੁੱਖ ਅੰਦਰੋਂ ਝਲਕਦਾ ਉਹੀ ਹੈ ਵੀ ਪਿੰਡ ਵਾਰ ਖੇਡੋ, ਛੋਟੀਆਂ ਟੀਮਾਂ ਤੋਂ ਸ਼ੁਰੂ ਕਰੋ, ਫੇਰ ਮੁੰਡੇ ਪੈਦਾ ਹੋਣ, ਉਹਨਾਂ ਦੀਆਂ ਪ੍ਰੈਕਟਿਸਾਂ ਹੋਣਗੀਆਂ, ਕਈ ਕਈ ਸਾਲ ਖੇਡ ਕੇ ਫੇਰ ਓਪਨ 'ਚ ਜਾਂਦਾ ਬੰਦਾ ਪੱਕਾ ਖਿਡਾਰੀ।
ਇਹ ਤਾਂ ਅੱਜ ਯਾਰ 2 ਸਾਲ 6 ਮਹੀਨੇ ਖੇਡ ਕੇ, ਲਾ ਕੇ ਟੀਕੇ, ਖਾ ਕੇ ਆਕਸੀਜਨ, ਲਟਰ ਪਟਰ ਤੇ ਬਣ ਜਾ ਇੰਟਰਨੈਸ਼ਨਲ। ਐ ਨਹੀਂ ਬਣਿਆ ਜਾਂਦਾ, ਬਾਹਲਾ ਚਿਰ ਨਹੀਂ ਉਹ ਖੇਡਿਆ ਜਾਂਦਾ। ਉਹ ਥੋੜ੍ਹੇ ਸਮੇਂ ਦੇ ਵਿੱਚ ਹੀ ਬਸ ਬੰਦਾ ਫੇਲ ਹੋ ਜਾਂਦਾ। ਇਹ ਆਪਾਂ ਨੂੰ ਸਮਝਣ ਦੀ ਲੋੜ ਆ। ਉਹ ਪੰਜਾਬ ਵਾਲਿਓ, ਉਹ ਬਾਹਰਲੇ ਲੋਕੋ, ਪੈਸੇ ਦੇਈ ਜਾਂਦੇ ਆ ਕਬੱਡੀਆਂ ਦੇ ਨਾਂ 'ਤੇ। ਸੋਚੋ ਯਾਰ, ਕਹਿ ਪਿੰਡ ਵਾਰ ਕਰੋ, ਹਰੇਕ ਬੰਦਾ ਉਠਾਓ ਆਵਾਜ਼, ਕਹਿ ਵੀ 57 ਤੋਂ ਸ਼ੁਰੂ ਕਰੋ, 57, 62। ਇੱਕ ਪਿੰਡ ਦੇ ਵਿੱਚ ਮੈਂ ਤਾਂ ਸਾਡੇ ਆਪਦੇ ਪਿੰਡ ਦੇ ਖਿਡਾਰੀਆਂ ਨੂੰ ਇਹੀ ਰਿਕੁਐਸਟ ਕਰਦਾ, ਕਰਾਓ ਯਾਰ ਟੂਰਨਾਮੈਂਟ, ਲਓ ਸਾਥੋਂ ਪੈਸੇ, ਅਸੀਂ ਦੇਵਾਂਗੇ। 57 ਤੋਂ ਲੈ ਕੇ 62 ਤੋਂ ਲੈ ਕੇ ਓਪਨ ਤੋਂ ਤੱਕ ਟੂਰਨਾਮੈਂਟ ਕਰਾਓ, ਲਿਆ ਅਸੀਂ ਦਿੰਦੇ ਹਾਂ ਪੈਸੇ, ਆਓ ਆਓ ਕਰੀਏ। ਲੰਗਰ ਪਾਣੀ ਦਾ ਅਸੀਂ ਭਾਈ ਵੱਲੋਂ ਚਲਾ ਦਿਆਂਗੇ, ਚਲਾਓ ਇੱਥੋਂ 57, 62 ਓਪਨ। ਦੇਖੋ ਫਿਰ ਕੀ ਗੱਲਾਂ ਬਣਦੀਆਂ। ਪਿੰਡ ਵਾਰ ਓਪਨ ਹੋਵੇ, ਕੋਈ ਬਾਹਰੋਂ ਨਹੀਂ ਮੁੰਡਾ। ਦੇਖੋ ਜੇ ਲੋਕ ਭੱਜ ਭੱਜ ਨਾ ਆਉਣ ਟੂਰਨਾਮੈਂਟ ਦੇਖਣ। ਕਿੱਥੇ ਜਾ ਵੜਿਆ ਯਾਰ ਪੰਜਾਬ, ਕਿੱਧਰ ਨੂੰ ਗਏ ਆਪਾਂ ਯਾਰ? ਕਿਹੜੀ ਚੀਜ਼ ਸੇਫ ਆ ਮੈਨੂੰ ਦੱਸ ਦਿਓ। ਹਾਕੀ ਸੇਫ ਆ? ਕਬੱਡੀ ਸੇਫ ਆ? ਫੁੱਟਬਾਲ ਸੇਫ ਆ ਤੁਹਾਡਾ? ਕੋਈ ਚੀਜ਼ ਸੇਫ ਨਹੀਂ। ਪਿੰਡਾਂ 'ਚੋਂ ਖਿਡਾਰੀ ਜਾਂਦੇ ਨਹੀਂ, ਸਿਫਾਰਸ਼ ਵਾਲੇ ਜਾਂਦੇ ਆ ਯਾਰ। ਫਿਰ ਇਹ ਪਤਾ ਲੱਗੂਗਾ ਵੀ ਕਿੱਥੋਂ ਖੇਡਦਾ ਖਿਡਾਰੀ ਅਤੇ ਕਿੱਥੇ ਜਾਂਦਾ, ਕੀ ਕਰਦਾ। ਖਿਡਾਰੀ ਨੂੰ ਪੈਦਾ ਹੋਣ ਲਈ ਆਪਦਾ ਘਰ ਸਾਰਾ ਲੱਗ ਜਾਂਦਾ ਉੱਤੇ, ਤਾਂ ਖਿਡਾਰੀ ਪੈਦਾ ਹੁੰਦਾ। ਇਹ ਵੀ ਕੋਈ ਕੁਦਰਤ ਦੀ ਦੇਣ ਹੁੰਦੀ ਆ ਉਹਨੂੰ, ਜਿਹੜਾ ਉਹਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਣਾ ਹੈ। ਕਿਹੜਾ ਬੰਦਾ ਪਹਿਲੀਆਂ ਯਾਰ ਆਹ ਲੈਂਦਾ ਹੁੰਦੇ ਪਹਿਲੀਆਂ ਦੇ ਵਿੱਚ ਕਬੱਡੀ ਕਿੰਨੇ ਮੁੰਡੇ ਦੇਵੀ ਦਿਆਲ ਵਰਗੇ ਖੇਡੇ। ਇਹ ਲਾਉਂਦੇ ਹੁੰਦੇ ਸੀ ਟੀਕੇ ਟੂਕੇ? ਘਰ ਦੀਆਂ ਖੁਰਾਕਾਂ ਨਾਲ ਲੱਸੀ, ਦੁੱਧ, ਦਹੀਂ। ਇੱਕ ਬੰਦਾ ਜੇ ਆਪਣੇ ਸਰੀਰ ਨੂੰ ਸਾਂਭ ਜੇ, ਪਾਣੀ ਦੇ ਨਾਲ ਵੀ ਕਾਮਯਾਬ ਹੋ ਜੂ। ਸੋਚ ਬੰਦੇ ਦੀ ਬਣ ਜੇ ਕਦੇ ਵੀ ਮੈਂ ਕਬੱਡੀ ਕੋਈ ਖੇਡਣੀ ਆ, ਬਸ ਪ੍ਰੈਕਟਿਸ ਕਰੋ ਜਿੰਨੀ ਵੀ ਵੱਧ ਤੋਂ ਵੱਧ ਰੋਟੀਆਂ ਦੇ ਨਾਲ। ਰੋਟੀ ਪਾਵਰ, ਅੰਨ ਦੇ ਵਿੱਚ ਇੰਨੀ ਪਾਵਰ ਹੈ, ਛੋਲਿਆਂ ਦੇ ਵਿੱਚ ਇੰਨੀ ਪਾਵਰ ਹੈ, ਉਹ ਖਾਓ ਯਾਰ। ਆਲੂ ਉਬਾਲ ਕੇ ਖਾਓ ਯਾਰ। ਛੋਲੇ ਆ, ਇਹਨਾਂ ਨੂੰ ਛੋਲਿਆਂ ਨੂੰ ਭਿਉਂ ਦਿਓ, ਪਾਈਆ ਡੇਢ ਪਾਈਆ ਨੂੰ ਭਿਉਂ ਕੇ ਉਹਦੀ ਤਰੀ ਪੀਵੋ, ਨੂਣ ਲੱਗਿਆ ਉਹ 'ਤੇ ਛੋਲਿਆਂ ਨੂੰ ਮੁੱਠੀਆਂ ਨੂੰ ਚੱਬ ਲਓ, ਪਾਣੀ ਪੀਓ, ਰੋਟੀ ਦਾ ਦੁੱਧ ਪੀਓ, ਦਹੀਂ ਖਾਓ, ਘਿਓ ਮੱਖਣੀ ਖਾਓ। ਪ੍ਰੈਕਟਿਸ ਕਰੋ ਜਿੰਨੀ ਵੀ ਵੱਧ ਤੋਂ ਵੱਧ ਹੁੰਦੀ ਹੈ, 2-2 ਘੰਟੇ, 3-5 ਘੰਟੇ ਪ੍ਰੈਕਟਿਸ, ਆਥਣ ਸੁਬਾਹ 2 ਘੰਟੇ ਸੁਬਾਹ, 3 ਘੰਟੇ ਸ਼ਾਮ ਨੂੰ, ਅਤੇ ਦੇਖਿਓ ਫਿਰ ਬਣਦਾ ਸਾਲ 6 ਮਹੀਨਿਆਂ ਦੇ ਵਿੱਚ ਹੀ, ਸਾਲ 2 ਸਾਲਾਂ ਦੇ ਵਿੱਚ ਖਿਡਾਰੀ ਬਣ ਜੂ। ਸੋਚ ਚੰਗੀ ਰੱਖਿਓ ਪਰ ਗੱਲਾਂ ਸੋਚ ਦੀਆਂ ਹੈ, ਅਵਾਰਾਗਰਦੀ ਨਹੀਂ ਇਹਦੇ ਵਿੱਚ। ਰੇਲ ਦਾ ਇੰਜਣ, ਉਹਦੀ ਭਾਫ ਬੱਝੀ ਹੁੰਦੀ ਹੈ ਅਤੇ ਕਿੱਡੀ ਗੱਡੀ ਖਿੱਚ ਕੇ ਲੈ ਜਾਂਦਾ ਸੀ। ਉਹੀ ਹਾਲ ਸਰੀਰ ਦਾ, ਜਿਹਦੀ ਭਾਫ ਨੂੰ ਸਰੀਰ ਨੂੰ ਬੰਨ੍ਹ ਲਓਗੇ ਅਤੇ ਜਿੱਡਾ ਵੱਡਾ ਕਾਰਜ ਮਰਜ਼ੀ ਕਰ ਲਿਓ। ਪਹਿਲਵਾਨ ਵੀ ਬਣਨਗੇ, ਖਿਡਾਰੀ ਵੀ ਬਣਨਗੇ, ਰੇਡਰ, ਸਟਾਪਰ ਸਾਰਾ ਕੁਛ ਬਣੂਗਾ। ਸਾਂਭੋ ਸਰੀਰ ਨੂੰ, ਦਿਖਾਓ ਜੁੱਸਾ ਆਪਦਾ ਵੀ ਹਾਂ ਠੀਕ ਆ ਹੈਗਾ। 6 ਫੁੱਟ ਕੱਦ ਆ ਬੰਦੇ ਦਾ ਅਤੇ ਬੰਦਾ ਨਰੋਆ ਭਾਰਾ ਸੋਹਣਾ ਲੱਗਦਾ ਤੁਰਿਆ ਜਾਂਦਾ, ਖੇਡਦਾ ਗਰਾਊਂਡ 'ਚ। ਇੱਥੇ ਨਿਗਾਹ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।